ਹਾਂਜੀ ਦੋਸਤੋ, ਸਵਾਗਤ ਆ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ 5-6 ਨਗ ਵਿਕਾਊ। ਜੇ ਤੁਸੀਂ ਵੀ ਇਸੇ ਤਰ੍ਹਾਂ ਦੀ ਵੀਡੀਓ ਬਣਵਾਉਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ, ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਸਕਦੇ ਹੋ। ਤੇ ਆਜੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਤੇ ਦਿੰਨੇ ਆ ਤੁਹਾਨੂੰ ਡਿਟੇਲ ਸਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ ਬਾਈ ਜੀ।
ਬਾਈ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ।
ਹਾਂਜੀ।
ਪਿੰਡ?
ਗਾਜੀ ਵਾਲਾ ਜੀ।
ਗਾਜੀਆਣਾ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਮੋਗਾ ਜੀ।
ਮੋਗਾ ਜ਼ਿਲ੍ਹਾ।
ਹਾਂਜੀ।
ਆਪਾਂ ਨੇੜਲੇ ਬਾਈ ਪਿੰਡ ਦੱਸ ਦਈਏ, ਕਿਉਂ ਆਇਆ ਵੀ ਜਿਹਨੇ ਖਰੀਦਣੀ ਹੈ ਨਾ ਵੀਡੀਓ ਤਾਂ ਕਿਤੇ ਵੀ ਜਾ ਸਕਦੀ ਆ।
ਬੁਰਜ ਜੀ।
ਬੁਰਜ ਆ ਗਿਆ ਨੇੜੇ।
ਹਾਂਜੀ, ਖਾਈ ਜੀ।
ਖਾਈ ਆ ਗਿਆ।
ਮਧੇ ਜੀ।
ਮਧੇ ਆ ਗਿਆ।
ਸੈਦੋ ਜੀ।
ਸੈਦੋ।
ਹਾਂਜੀ।
ਤੇ ਨਿਹਾਲ ਸਿੰਘ ਵਾਲੇ ਦੇ ਵਰਗੇ ਕਹਿ ਦਿੰਦੇ ਹਨਾ।
ਨਿਹਾਲ, ਹਾਂਜੀ, ਨਿਹਾਲ ਸਿੰਘ 7 ਕਿਲੋਮੀਟਰ ਦੂਰ ਹੈ ਜੀ।
ਨਿਹਾਲੇ ਵਾਲੇ ਤੋਂ।
ਹਾਂਜੀ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਨੰਬਰ ਵੀ ਬੋਲ ਦਿਓ ਪਹਿਲੇ।
81948 ਜੀ।
81948।
27006 ਜੀ।
006।
195018 ਜੀ।
95018।
11179 ਜੀ।
11179।
ਹਾਂਜੀ।
ਤੇ ਦੋਸਤੋ, ਸਕਰੀਨ ਦੇ ਉੱਪਰ ਵੀ ਚੱਲਦਾ ਨੰਬਰ, ਉੱਥੋਂ ਵੀ ਦੇਖ ਸਕਦੇ ਹੋ। ਤੇ ਬਾਈ, ਆਪਣਾ ਵੱਛੀ ਬਾਰੇ ਦੱਸ ਦਿਓ ਜੀ।
ਇਹ ਵੱਛੀ ਦਾ 35,000 ਮੁੱਲ ਹੈ ਜੀ।
35,000 ਮੁੱਲ ਹੈ।
ਹਾਂਜੀ।
ਕਿੰਨੇ ਟਾਈਮ ਦੀ ਹੈ ਜੀ?
ਇਹ 19 ਮਹੀਨੇ ਦੀ ਹੈ ਜੀ।
19 ਮਹੀਨੇ ਦੀ ਹੈ।
ਹਾਂਜੀ।
ਠੀਕ ਹੈ। ਤੇ ਇਹਦੀ ਡਿਟੇਲ ਕੋਈ ਮਾੜੀ ਮੋਟੀ ਦੱਸ ਦਿਓ ਜੀ।
ਬਸ ਡਿਟੇਲ ਪੂਰਾ ਸਿਰੇ ਦਾ ਟੀਕਾ ਹੀ ਹੈ ਜੀ ਭਰਿਆ ਵਾ ਜੀ।
ਸਿਰੇ ਦਾ ਟੀਕਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਮਾਂ ਦਾ ਦੁੱਧ 35 ਕਿਲੋ ਹੈ ਜੀ ਇਹਦੀ ਦਾ ਜੀ।
ਮਾਂ ਦਾ 35 ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਇਹ ਆਪਣੀ ਹੈ ਘਰੇ ਹੀ ਸੋ?
ਹਾਂਜੀ, ਘਰ ਦੀ ਹੈ ਜੀ।
ਬਹੁਤ ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ।
ਤੇ ਅੱਗੇ ਆ ਜਾਓ ਆਹ ਵੱਛੀ ਕੋਲੇ।
ਇਹ ਵੱਛੀ ਹੈਗੀ ਜੀ 12 ਮਹੀਨਿਆਂ ਦੀ।
12 ਮਹੀਨੇ ਦੀ।
ਹਾਂਜੀ, ਇਹਦੀ ਮਾਂ ਦਾ ਦੁੱਧ 36 ਕਿਲੋ ਹੈ ਜੀ।
ਠੀਕ ਹੈ। 36 ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਮੁੱਲ 25,000 ਕਰਦੇ ਜੀ।
25,000।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਆ ਜਾਓ ਜੀ।
ਇਹ 20 ਮਹੀਨੇ ਦੀ ਹੈ ਜੀ।
ਇਹ 20 ਮਹੀਨਿਆਂ ਦੀ ਆ। ਠੀਕ।
ਹਾਂਜੀ, ਇਹਦੀ ਮਾਂ ਦਾ ਦੁੱਧ 30 ਕਿਲੋ ਹੈ ਜੀ।
ਮਾਂ ਦੁੱਧ 30 ਕਿਲੋ।
ਹਾਂਜੀ।
ਠੀਕ ਹੈ। ਇਹਦਾ ਮੁੱਲ ਵਗੈਰਾ ਕੀ ਕਰਦੇ ਆਪਾਂ?
ਇਹਦਾ ਮੁੱਲ ਵੀ 35,000 ਹੈ ਜੀ।
ਇਹਦਾ ਮੁੱਲ ਵੀ 35,000।
ਹਾਂਜੀ।
ਠੀਕ ਹੈ। ਹੁਣ ਜ਼ਿਆਦਾ ਖੁੱਲੀਆਂ ਰਹੀਆਂ ਕਰਕੇ ਥੋੜਾ ਕਰਦੀਆਂ ਨੇ।
ਹਾਂਜੀ, ਖੁੱਲੀਆਂ ਕਰਕੇ ਕਰ ਲੈਂਦੇ ਜੀ, ਡਰਦੀਆਂ ਜੀ।
ਹਾਂ ਦੋਸਤੋ, ਕਈ ਵਾਰੀ ਐ ਹੋ ਜਾਂਦਾ ਨਾ, ਦੇਖ ਕੇ ਵੀ ਜ਼ਿਆਦਾ ਡਰਦੀਆਂ ਹਨਾ, ਖੁੱਲੀਆਂ ਰਹੀਆਂ ਕਰਕੇ ਜ਼ਿਆਦਾ ਕਰਦੀਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਆ ਜਾਓ ਆਪਾਂ ਇੱਧਰ ਗਾਈਆਂ ਕੋਲ ਚੱਲਦੇ ਹਾਂ। ਹਾਂਜੀ ਬਾਈ, ਆਪਾਂ ਨੂੰ ਆਹ ਗਾਂ ਬਾਰੇ ਦੱਸ ਦਿਓ ਜੀ।
ਇਹ 7 ਮਹੀਨੇ ਦੀ ਗੱਭ ਆ ਜੀ, 7ਵਾਂ ਮਹੀਨਾ ਲੱਗਿਆ ਵਾ ਜੀ ਇਹਨੂੰ।
7 ਮਹੀਨੇ ਦੀ ਗੱਭ ਹੈ।
ਹਾਂਜੀ, ਦੁੱਧ 5 ਕਿਲੋ ਹੈ ਜੀ ਇਹਦੇ ਥੱਲੇ ਜੀ।
ਦੁੱਧ 5 ਕਿਲੋ ਇਸ ਟਾਈਮ ਹੈਗਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਤੀਜੇ ਸੂਏ ਆ ਜੀ।
ਕਿੰਨਵੇਂ ਸੂਏ ਆ ਇਹ? ਤੀਜੇ ਸੂਏ ਆ।
ਹਾਂਜੀ, 35 36 ਕਿਲੋ ਦੁੱਧ ਦਿੰਦੀ ਰਹੀ ਹੈ ਜੀ ਸੱਜਰ ਜੀ ਇਹ।
ਜੀ, ਆਪ ਜਾਣੀ ਚੋਇਆ ਤੁਸੀਂ ਹਨਾ।
ਹਾਂਜੀ, ਘਰੇ ਝੋਨੇ ਜੀ, ਘਰ ਦੇ ਕੋਈ ਵਹਿੜ ਆ ਜੀ ਇਹ ਵੀ।
ਠੀਕ ਹੈ, ਠੀਕ ਹੈ। ਘਰ ਦੀ ਵਹਿੜ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਦੋਸਤੋ, ਥਣ ਥੁਣ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਆ ਨਾ ਬਾਈ, ਮੁੱਠੀ ਵਾਲਾ।
ਹਾਂਜੀ, ਬਹੁਤ ਸੋਹਣਾ ਮੁੱਠੀ ਵਾਲਾ ਜੀ।
ਹਾਂ ਹਾਂ ਹਾਂ। ਤੇ ਮੁੱਲ ਇਹਦਾ ਆਪਾਂ ਕੀ ਕਰਦੇ ਆ?
ਇਹਦਾ ਮੁੱਲ 55,000 ਹੈ ਜੀ।
55,000 ਮੁੱਲ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਾਣੀ ਦੀ ਮੁੱਲ ਦੇ ਵਿੱਚ ਐ ਹੁੰਦਾ ਵੀ ਰਿਆਇਤ ਹੋਊ ਥੋੜੀ ਬਹੁਤੀ ਜਾਂ?
ਹਾਂਜੀ, ਹੋ ਜੂ ਜੀ।
ਠੀਕ ਹੈ, ਜਾਣੀ ਦੀ ਆਇਆਂ ਦਾ ਮਾਨ ਤਾਨ ਜ਼ਰੂਰ ਹੈ ਹਨਾ।
ਹਾਂਜੀ ਹਾਂਜੀ, ਮਾਨ ਤਾਨ ਜ਼ਰੂਰ ਹੋ ਜੂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨਵੇਂ ਸੂਏ ਆ ਜੀ?
ਇਹ ਤੀਜੇ ਹੈ ਜੀ।
ਤੀਜੇ ਸੂਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਧਰ ਹੀ?
ਇਹ ਪਹਿਲੇ ਸੂਏ ਹੈ ਜੀ।
ਇਹ ਪਹਿਲੇ ਸੂਏ ਆ।
ਹਾਂਜੀ ਹਾਂਜੀ।
ਇਹਨੇ ਪਹਿਲੇ ਸੂਏ ਸੂਣਾ?
ਨਾ, ਸੂਈ ਵੀ ਹੈ ਜੀ ਪਹਿਲੇ ਸੂਏ।
ਸੂਈ ਵੀ ਆ।
ਹਾਂਜੀ ਹਾਂਜੀ, 7 ਮਹੀਨੇ ਦੀ ਗੱਭ ਹੈ ਜੀ ਇਹ।
ਠੀਕ। 7 ਮਹੀਨੇ ਦੀ ਗੱਭ ਹੈ।
ਹਾਂਜੀ, 5 ਕਿਲੋ ਦੁੱਧ ਦੇ ਥੱਲੇ ਜੀ।
ਠੀਕ ਹੈ। ਇਹਦੇ ਥੱਲੇ 5 ਕਿਲੋ ਦੁੱਧ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਮੁੱਲ ਕੀ ਕਰਦੇ?
ਇਹਦਾ 60,000 ਹੈ ਜੀ।
60,000 ਮੁੱਲ ਕਰਦੇ।
ਹਾਂਜੀ।
ਠੀਕ ਹੈ, ਠੀਕ ਹੈ। ਰਿਆਇਤ ਤਾਂ ਸਾਰਿਆਂ 'ਚ ਹੀ ਹੋ ਜੂ ਹੈ।
ਹਾਂਜੀ, ਇਹਦਾ ਸਾਰਾ ਜਰਾਇਤ ਹੋ ਜੂ ਜੀ।
ਠੀਕ ਹੈ ਦੋਸਤੋ, ਥਣ ਥੁਣ ਚੈੱਕ ਕਰ ਲਓ ਇਹਦੇ ਵੀ, ਬਹੁਤ ਸੋਹਣਾ ਲੇਵਾ ਤੇ ਥਣ ਹੈਗੇ।
ਤੇ ਇੱਧਰ ਆ ਜਾਓ ਬਾਈ।
ਇਹ 4 ਮਹੀਨਿਆਂ ਦੀ ਗੱਭ ਹੈ ਜੀ।
4 ਮਹੀਨੇ ਦੀ ਗੱਭ ਹੈ।
ਹਾਂਜੀ।
ਠੀਕ ਹੈ। ਕਿੰਨਵਾਂ ਸੂਆ ਇਹ ਹੁਣ?
ਇਹ ਤਾਂ ਹੋ ਗਈ ਪੰਜਵਾਂ ਸੂਆ ਜੀ।
ਪੰਜਵਾਂ ਸੂਆ ਹੋਊ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਇਹ ਤਿੱਲ ਹੈ ਜੀ।
ਠੀਕ ਹੈ ਜੀ। ਇਹ ਦੋਸਤੋ ਚੈੱਕ ਕਰ ਲਿਓ। ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ 35,000 ਜੀ।
35,000 ਮੁੱਲ।
ਹਾਂਜੀ।
ਠੀਕ ਹੈ। ਦੁੱਧ ਵਗੈਰਾ ਕਿੰਨਾ ਕਹਿੰਦੇ ਥੱਲੇ ਰਿਕਾਰਡ ਤੇ?
ਦੁੱਧ ਹੈਗਾ ਜੀ 12 ਕਿਲੋ ਜੀ ਇਹਦੇ।
12 ਕਿਲੋ।
ਹਾਂਜੀ, 12 ਕਿਲੋ।
ਠੀਕ ਹੈ, ਠੀਕ ਹੈ ਜੀ।
ਮੂਹਰੋਂ ਤੁਹਾਨੂੰ ਤਾਂ ਤਿੱਲ ਹੈ ਜੀ ਮੂਹਰਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆਪਾਂ ਦਿਖਾ ਦਿੰਦੇ ਹਾਂ ਕਿਹੜਾ ਹਨਾ।
ਹਾਂਜੀ।
ਹਾਂਜੀ ਹਾਂਜੀ, ਚੈੱਕ ਕਰ ਲਿਓ ਦੋਸਤੋ। ਊਂ ਜਾਣੀ ਦੇ ਗਾਈਆਂ ਠੰਡੀਆਂ ਜ਼ਿਆਦੇ ਹਨਾ, ਕੋਈ ਬਾਹਲਾ ਉਹ ਨਹੀਂ ਹੈਗਾ।
ਹਾਂਜੀ, ਕਹਿੰਦਾ ਠੰਡੀਆਂ ਜੀ। ਹਾਂਜੀ, ਨਹੀਂ ਨਹੀਂ, ਠੰਡੀਆਂ ਜੀ।
ਹਾਂ ਹਾਂ ਹਾਂ, ਨਹੀਂ ਤਾਂ ਕਈ ਵਾਰੀ ਜਾਈਦਾ ਨਾ ਪਸ਼ੂਆਂ 'ਚ ਤੇ ਪਸ਼ੂ ਭੱਜਣ ਲੱਗ ਜਾਂਦੇ ਉਹਦੀ।
ਇਹ ਤਾਂ ਦੁੱਲ ਹੈ ਜੀ।
ਦੁੱਲ ਆ ਜੀ।
ਹਾਂਜੀ, ਦੁੱਲ ਹੈ ਜੀ, ਦੋ ਥਾਣੀ ਚੱਲਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੁੱਧ ਹੈਗਾ 16 ਕਿਲੋ ਜੀ ਥੱਲੇ।
16 ਕਿਲੋ ਦੁੱਧ ਹੈਗਾ।
ਹਾਂਜੀ, ਇਹਦਾ ਵੀ 35,000 ਹੀ ਆ ਮੁੱਲ ਜੀ।
ਠੀਕ ਹੈ। ਕਿੰਨਵੇਂ ਸੂਏ ਇਹ?
ਇਹ ਤੀਜੇ ਹੈ ਜੀ।
ਇਹ ਤੀਜੇ ਸੂਏ ਸੂਣਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਆਪਾਂ ਮੁੱਲ ਦੁਬਾਰਾ ਦੱਸ ਕੇ ਕਿੰਨਾ ਕਰਿਆ ਸੀ?
ਇਹਦਾ 35,000 ਜੀ।
35,000।
ਹਾਂਜੀ।
ਠੀਕ ਹੈ, ਠੀਕ ਹੈ। ਦੋਸਤੋ ਚੈੱਕ ਕਰ ਲਓ, ਦੁੱਲ ਹੈਗੀ ਗਾਂ, ਦੇਖ ਸਕਦੇ ਹੋ। ਤੇ 35,000 ਬਾਈ ਮੁੱਲ ਕਰਦੇ ਤਾਂ ਛੋਟ ਸਾਰਿਆਂ 'ਚ ਹੀ ਹੋ ਜੂਗੀ।
ਹਾਂਜੀ, ਸਾਰਿਆਂ ਚ ਹੋ ਜੂਗੀ।
ਹਾਂਜੀ, ਇਹਦੇ ਬਾਰੇ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਸੂਣਾ ਇਹਨੇ, ਸੂਈ ਹੋਈ ਹੈ, ਬੱਚੇ 25 ਕਿਲੋ ਦੁੱਧ ਹੈ, ਲੱਖ ਰੁਪਏ ਮੁੱਲ ਹੈ।
ਨਾ, ਸੂਈ ਵੀ ਹੈ ਜੀ, ਬੱਚਾ ਇਹਦਾ ਮਰਿਆ ਵਾ ਜੀ। 25 ਕਿਲੋ ਦੁੱਧ ਹੈ ਜੀ ਥੱਲੇ। ਹਾਂਜੀ, ਲੱਖ ਰੁਪਈਆ ਮੁੱਲ ਹੈ ਜੀ ਇਹਦਾ। ਹਾਂਜੀ।
ਠੀਕ ਹੈ। ਲੇਵਾ ਥਣ ਚੈੱਕ ਕਰ ਲਓ ਦੋਸਤੋ, ਬਹੁਤ ਸੋਹਣੇ ਹੈਗੇ। ਲੱਖ ਰੁਪਏ ਬਾਈ ਮੁੱਲ ਕਰਦੇ ਹੈਗੇ। ਦੂਜੇ ਸੂਏ
ਦੂਜੇ ਸੂਏ।
ਸੂਈ ਹੋਈ ਹੈ।
ਸੂਈ ਵੀ ਹੈ ਜੀ।
ਠੀਕ ਹੈ। ਬੱਚਾ ਮਰ ਗਿਆ ਜੀ ਹਨਾ।
ਹਾਂਜੀ, ਬੱਚਾ ਮਰ ਗਿਆ ਸੀ, ਡੂਢ ਕੁ ਮਹੀਨਾ ਹੋਇਆ ਸੂਈ ਨੂੰ ਜੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਦੁੱਧ ਦੇ ਥੱਲੇ ਕਿੰਨਾ ਹੈ?
ਦੁੱਧ 25 ਕਿਲੋ ਹੈ ਜੀ।
25 ਕਿਲੋ ਹੈ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਕੁੱਲ ਕਿੰਨੇ ਨਗ ਹੋ ਗਏ ਆਪਣੇ? 5 ਨਗ ਹੋ ਗਏ ਹਨਾ।
ਪੰਜ ਪੰਜ ਨਗ ਹੋ ਗਏ ਜੀ।
5 ਗਾਈਆਂ ਤੇ 3 ਵੱਛੀਆਂ ਹਨਾ ਜੀ।
ਤਿੰਨ ਬੱਚੇ, ਹਾਂਜੀ, ਤਿੰਨ ਬੱਚੇ।
ਤੇ ਦੋਸਤੋ ਬਾਈ ਦਾ ਨੰਬਰ ਉੱਪਰ ਵੀ ਚੱਲ ਰਿਹਾ ਸਕਰੀਨ ਤੇ, ਉੱਥੋਂ ਵੀ ਚੱਕ ਸਕਦੇ ਹੋ ਤੇ ਕਰ ਲਿਓ ਬਾਈ ਨਾਲ ਗੱਲਬਾਤ।
ਹੈਂ?
ਤੇ ਇਧਰ ਬਾਈ ਝੋਟੀ ਵੀ।
ਹਾਂਜੀ, ਝੋਟੀ ਹੈ ਜੀ ਇਹ, M29 ਦੀ ਹੈ ਜੀ ਇਹ।
ਠੀਕ ਹੈ, M29 ਦੀ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਸੋਹਣਾ ਸਿੰਗ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਅੱਠਵੇਂ ਮਹੀਨਾ ਲੱਗਿਆ ਵਾ ਜੀ, ਪਹਿਲਣ ਹੈ ਜੀ।
ਕਿੰਨਵੇਂ ਸੂਏ? ਪਹਿਲਾਂ ਨਾ 8ਵਾਂ ਮਹੀਨਾ ਲੱਗਿਆ ਹੋਇਆ।
ਅੱਠਵਾਂ ਮਹੀਨਾ ਲੱਗਿਆ ਵਾ। ਹਾਂਜੀ।
ਠੀਕ ਹੈ, ਠੀਕ ਹੈ ਜੀ। ਮੁੱਲ ਇਹਦਾ ਕੀ ਕਰਦੇ ਆ?
1.5 ਲੱਖ ਜੀ।
1.5 ਲੱਖ ਮੁੱਲ ਕਰਦੇ ਆ।
ਹਾਂਜੀ, ਅੱਠਵਾਂ ਮਹੀਨਾ ਜੀ।
ਠੀਕ ਹੈ, 8ਵਾਂ ਮਹੀਨਾ ਲੱਗਿਆ ਹੋਇਆ।
M29 ਦੀ ਹੈ ਜੀ ਇਹ।
M29 ਦੀ ਹੈ। ਠੀਕ ਹੈ ਨਾ।
ਹਾਂਜੀ, ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀਗਾ ਜੀ।
ਠੀਕ ਹੈ, 20 ਕਿਲੋ ਦੁੱਧ ਸੀਗਾ।
ਹਾਂਜੀ ਹਾਂਜੀ, ਘਰ ਦੀ ਹੈ।
ਨਹੀਂ ਦੱਸਦੀ ਹੈ ਝੋਟੀ ਬਹੁਤ ਸੋਹਣੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਰਿਆਇਤ ਇਹਦੇ 'ਚ ਵੀ ਹੋ ਜੂਗੀ।
ਹਾਂਜੀ, ਰਿਆਇਤ ਹੋ ਜੂਗੀ।
ਠੀਕ ਹੈ, ਠੀਕ ਹੈ। ਤੇ ਕਾਰਨ ਆਪਾਂ ਬਾਈ ਦੱਸ ਦਈਏ ਵੀ ਆਪਾਂ ਕਈ ਵਾਰੀ ਹੁੰਦਾ ਵੀ ਬਾਈ ਸਾਰੇ ਜਾਨਵਰ ਵੇਚਿਆਂ ਦਾ ਵੀ ਕੋਈ ਕਮੀ ਨਾ ਜਾਂ ਕੁਛ ਹੋਰ ਨਾ ਹੋਵੇ ਹਨਾ।
ਨਹੀਂ ਜੀ, ਕੈਨੇਡਾ ਜਾ ਰਹੇ ਹਾਂ ਜੀ ਅਸੀਂ।
ਕੈਨੇਡਾ ਜਾ ਰਹੇ ਆ ਹਨਾ।
ਹਾਂਜੀ, ਕੈਨੇਡਾ ਜਾ ਰਹੇ ਹਾਂ।
ਹਾਂਜੀ ਹਾਂਜੀ। ਤੁਹਾਨੂੰ ਦੋਸਤੋ ਦੱਸ ਦਈਏ ਪਹਿਲਾਂ ਹੀ ਵੀ ਬਾਈ ਜੀ ਨੇ ਕੈਨੇਡਾ ਜਾ ਰਿਹਾ ਤਾਂ ਪਸ਼ੂ ਜਿਹੜੇ ਸੇਲ ਤੇ ਕਰ ਲਾ ਰਹੇ ਆ।
ਹਾਂਜੀ
ਕੋਈ ਐ ਨਹੀਂ ਹੈਗਾ ਵੀ ਬਾਈ ਤੁਸੀਂ ਸੋਚ ਲਓ ਵੀ ਸਾਰੇ ਬਾਈ ਸੇਲ ਕਰੀ ਜਾਂਦਾ ਤੇ ਕੋਈ ਨੁਕਸ ਵਿਘਨ ਨਾ ਹੋਵੇ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਕਰ ਲਿਓ ਦੋਸਤੋ ਸੰਪਰਕ, ਬਾਈ ਦਾ ਨੰਬਰ ਉੱਪਰ ਵੀ ਚੱਲ ਰਿਹਾ ਹੈਗਾ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਓਕੇ ਜੀ।